ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਆਂ ਨੂੰ ਤੇ ਹਰਿਆਣੇ ਵਾਲਿਆਂ ਨੂੰ ਤੇ ਪੂਰੇ ਭਾਰਤ ਨੂੰ ਅਪੀਲ ਕਰਦੇ ਹਾਂ ਕਿ ਬਾਈ ਪਾਤੜਾਂ ਦੇ ਵਿੱਚ ਨਾ ਪੁਲਿਸੇ ਪੁਲਿਸ ਆ ਚੁੱਕੀ ਹੈ। ਪ੍ਰਸ਼ਾਸਨ ਪੱਬਾਂ ਭਾਰ ਹੈ, ਕਦੋਂ ਵੀ ਮੋਰਚੇ ਦੇ ਵਿੱਚ ਐਂਟਰ ਕਰ ਸਕਦਾ ਹੈ, ਕਦੋਂ ਵੀ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕ ਕੇ ਲਿਜਾ ਸਕਦਾ ਹੈ। ਸੋ ਵੀਰੇ, ਇਹ ਕੋਈ ਅਫਵਾਹ ਨਹੀਂ ਹੈਗੀ, ਤੁਸੀਂ ਵੀਡੀਓ ਦੇਖ ਚੁੱਕੇ ਹੋ। ਪਾਤੜਾਂ ਦੇ ਵਿੱਚ ਵਾਟਰ ਕੈਨਨ ਖੜੀਆਂ ਨੇ, ਐਂਬੂਲੈਂਸਾਂ ਖੜੀਆਂ ਨੇ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਗੁਰਦੁਆਰਿਆਂ ਦੇ ਵਿੱਚ ਜਾ ਜਾ ਕੇ ਰਜਾਈਆਂ ਮੰਗ ਰਿਹਾ ਹੈ। ਪਾਤੜਾਂ ਦੇ ਵਿੱਚੋਂ ਮੈਨੂੰ ਗ੍ਰੰਥ ਸਿੰਘ ਦਾ ਫੋਨ ਆਇਆ, ਉਹ ਕਹਿੰਦੇ ਬਾਈ ਜੀ ਇੱਥੇ ਆਏ ਸੀ ਤੇ 200 ਰਜਾਈ ਮੰਗਦੇ ਸੀ ਕਿ ਸਾਨੂੰ 200 ਰਜਾਈ ਦਿਓ, ਅਸੀਂ ਸੌਣਾ। ਇਹਦਾ ਮਤਲਬ ਪਾਤੜਾਂ ਦੇ ਵਿੱਚ ਭਾਰੀ ਜਿਹੜੀ ਫੋਰਸ ਆ ਉਹ ਉਤਰੀ ਹੋਈ ਹੈ। ਸੋ ਕਿਸੇ ਨਾ ਕਿਸੇ ਤਰੀਕੇ ਉਹ ਮੋਰਚੇ ਨੂੰ ਫੇਲ ਕਰਨਾ ਚਾਹੁੰਦੇ ਆ। ਸੋ ਵੀਰੋ, ਅੱਜ ਦੀ ਰਾਤ, ਕੱਲ ਦੀ ਰਾਤ, ਇਹ ਰਾਤਾਂ ਆਪਣੇ ਲੰਘਾਉਣੀਆਂ ਨੇ। ਇਹ ਨਾ ਸੋਚਿਆ ਕਰੋ ਕਿ ਯਾਰ ਤੁਸੀਂ ਤਾਂ ਰੋਜ਼ ਕਹਿ ਦਿੰਦੇ ਹੋ, ਕੋਈ ਆਉਂਦਾ ਤਾਂ ਹੈ ਨਹੀਂ। ਉਹ ਵੀਰੋ, ਉਹ ਤੁਹਾਡੇ ਨਾਲ ਜਾਣ ਬੁੱਝ ਕੇ ਚਤਰਾਈਆਂ ਕਰ ਰਹੇ ਨੇ, ਲੁਕਣ ਮਿਚੀ ਖੇਡ ਰਹੀ ਹੈ ਪੁਲਿਸ ਕਿ ਲੋਕ ਅਵੇਸਲੇ ਹੋ ਜਾਣ ਵੀ ਇਹ ਤਾਂ ਰੋਜ਼ ਕਹਿੰਦੇ ਆ, ਆਉਂਦੇ ਨਹੀਂ। ਜਾਣ ਬੁੱਝ ਕੇ ਆਉਂਦੇ ਆ ਤੇ ਫੇਰ ਛੁਪ ਜਾਂਦੇ ਆ, ਬੈਠ ਜਾਂਦੇ ਆ, ਤਾਂ ਜੋ ਲੋਕਾਂ ਨੂੰ ਲੱਗੇ ਕਿ ਯਾਰ ਹੁਣ ਤਾਂ ਆਉਂਦੇ ਹੈ ਨਹੀਂ। ਇਸ ਕਰਕੇ ਬਾਈ ਅੱਜ ਜਾਂ ਕੱਲ ਚ ਆ ਸਕਦਾ, ਕਿਉਂਕਿ ਇਹਨਾਂ ਨੇ ਕੱਲ ਨੂੰ ਜਵਾਬ ਦੇਣਾ ਹੈ। ਸੁਪਰੀਮ ਕੋਰਟ ਦੇ ਆਰਡਰ ਹੈ, ਸੁਪਰੀਮ ਕੋਰਟ ਨੂੰ ਕੱਲ ਨੂੰ ਜਵਾਬ ਦੇਣਾ ਪੰਜਾਬ ਸਰਕਾਰ ਨੇ। ਤਾਂ ਹੀ ਲੱਡੇ ਦੇ ਵਿੱਚ ਭਾਰੀ ਤਾਇਨਾਤ ਦੇ ਵਿੱਚ ਪੁਲਿਸ ਆ ਰਹੀ ਹੈ। ਉੱਥੇ ਜੇ ਕੋਈ ਰਿਸ਼ਤੇਦਾਰ ਹੈ, ਫੋਨ ਕਰਕੇ ਪੁੱਛ ਲਓ। ਪਾਤੜਾਂ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਘਰਾਂ 'ਚ ਨਾ ਬੈਠੋ ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਘਰਾਂ 'ਚ ਬੈਠਣ ਦਾ ਸਮਾਂ ਹੈ ਨਹੀਂ। ਬਾਪੂ ਡੱਲੇਵਾਲ ਅੱਜ 35ਵਾਂ ਦਿਨ ਹੈ। ਕਿਹਦੇ ਲਈ? ਲੋਕਾਂ ਦੀਆਂ ਜ਼ਮੀਨਾਂ ਦੇ ਲਈ, ਇਸ ਪੂਰੇ ਭਾਰਤ ਲਈ, ਪੂਰੀ ਦੁਨੀਆ ਲਈ। ਜਿਹੜਾ ਬੰਦਾ ਰੋਟੀ ਖਾਂਦਾ ਉਹਦੇ ਲਈ ਉਹ ਮਰਨ ਵਰਤ ਤੇ ਬੈਠਾ ਯਾਰ। ਉਹਦੀ ਇਕੱਲੇ ਦੀ ਜ਼ਮੀਨ ਨਹੀਂ ਕੋਈ ਜਾਂਦੀ ਜਾਂ ਉਹਦਾ ਇਕੱਲੇ ਦਾ ਕੋਈ ਫਰਜ਼ ਹੈ ਨਹੀਂ, ਇਹ ਸਾਰੇ ਲੋਕਾਂ ਦਾ ਫਰਜ਼ ਹੈ ਵੀਰੇ। ਆ ਜਾਓ ਵੀਰੇ, ਘਰਾਂ 'ਚ ਨਾ ਬੈਠੋ ਬਾਈ, ਘਰਾਂ 'ਚ ਨਾ ਬੈਠੋ। ਮੋਰਚੇ ਦੇ ਵਿੱਚ ਜੇ ਪੰਜ ਸੱਤ ਰਾਤਾਂ ਲਾ ਲਓਗੇ, ਕੁਝ ਨਹੀਂ ਹੁੰਦਾ। ਇਹਨੂੰ ਗਿਣਤੀ ਨੂੰ ਵਧਾ ਲਓ, ਜਿੱਦੇ ਆਉਣਗੇ ਉਦੇ ਲਈ ਤਾਂ ਆਪਾਂ ਤਿਆਰ ਹੋ ਕੇ ਬਹਿ ਜਾਈਏ ਯਾਰ। ਅੱਜ ਨਹੀਂ ਆਉਣਗੇ, ਕੱਲ ਨੂੰ ਨਹੀਂ ਆਉਣਗੇ, ਕਦੇ ਤਾਂ ਆਉਣਗੇ, ਉਦੇ ਲਈ ਆਪਾਂ ਤਿਆਰ ਹੋ ਜਾਈਏ। ਇਸ ਕਰਕੇ ਵੀਰੋ, ਆ ਜਾਓ ਵੱਡੀ ਗਿਣਤੀ ਦੇ ਵਿੱਚ ਬਾਈ। ਮੋਰਚਾ ਆਵਾਜ਼ਾਂ ਮਾਰਦਾ, ਬਾਪੂ ਆਵਾਜ਼ਾਂ ਮਾਰਦਾ। ਉਹ ਬਾਪੂ ਕਹਿੰਦਾ ਮੇਰੀ ਕੱਲੀ ਨਿਗਰਾਨੀ ਕਰ ਲਓ, ਬਾਕੀ ਫਰਜ਼ ਮੇਰਾ ਹੈ। ਦੇਖੋ ਕਿੱਡੀ ਵੱਡੀ ਗੱਲ ਕਹੀ ਆ ਕਿ ਕੱਲੀ ਨਿਗਰਾਨੀ ਕਰ ਲਓ। ਜੇ ਆਪਾਂ ਨਿਗਰਾਨੀ ਵੀ ਨਾ ਕਰ ਸਕੇ ਯਾਰ, ਫਿਰ ਤਾਂ ਲਾਹਨਤ ਹੈ ਪੰਜਾਬੀਓ ਆਪਣੇ ਤੇ। ਸੋ ਘਰਾਂ ਚੋਂ ਨਿਕਲੋ, ਰਜਾਈਆਂ ਦਾ ਖਹਿੜਾ ਛੱਡੋ ਬਾਈ। ਜੇ ਮੋਰਚਾ ਜਿੱਤਣਾ, ਜ਼ਮੀਨਾਂ ਬਚਾਉਣੀਆਂ ਨੇ, ਐਮਐਸਪੀ ਲੈਣੀ ਹੈ, ਤਾਂ ਫਿਰ ਖਨੌਰੀ ਆਉਣਾ ਪੈਣਾ, ਬਾਪੂ ਦੀ ਨਿਗਰਾਨੀ ਕਰਨੀ ਪੈਣੀ ਹੈ। ਮੋਰਚਾ ਬਿਲਕੁਲ ਪੀਕ ਤੇ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿੱਤ ਲਾਂਗੇ ਜੇ ਤੁਸੀਂ ਇੱਥੇ ਗਿਣਤੀ ਵਧਾਤੀ, ਜੇ ਬਾਪੂ ਨੂੰ ਇੱਥੋਂ ਚੁੱਕਣ ਨਾ ਦਿੱਤਾ। ਸੋ ਵੱਡੀ ਗਿਣਤੀ ਦੇ ਵਿੱਚ ਬਾਈ ਹੁਣੀ ਚਾਲੇ ਪਾ ਦਿਓ। ਕਦੋਂ ਵੀ ਨੈੱਟ ਬੰਦ ਕਰ ਸਕਦੇ ਆ, ਕਦੋਂ ਵੀ ਸੰਪਰਕ ਆਪਣਾ ਟੁੱਟ ਸਕਦਾ ਹੈ, ਪਰ ਅਸੀਂ ਮੋਰਚੇ ਦੇ ਵਿੱਚ ਆ, ਬਾਪੂ ਦੇ ਨਾਲ ਆ, ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਪਰ ਜਿਹੜੇ ਘਰਾਂ 'ਚ ਬੈਠੇ ਆ, ਉਹ ਆ ਜਾਓ ਬਾਈ ਕਿਰਪਾ ਕਰਕੇ। ਅੱਜ ਰਾਤ ਕੁਝ ਵੀ ਹੋ ਸਕਦਾ, ਕੱਲ ਰਾਤ ਵੀ ਕੁਝ ਵੀ ਹੋ ਸਕਦਾ, ਹਨਾ। ਪ੍ਰਸ਼ਾਸਨ ਜਾਣਬੁੱਝ ਕੇ ਚਲਾਕੀਆਂ ਕਰ ਕਰਕੇ ਆਪਾਂ ਨੂੰ ਅਵੇਸਲੇ ਕਰਦਾ ਹੈ। ਸੋ ਵੀਰੋ, 5-7 ਦਿਨ ਜੇ ਮੋਰਚੇ 'ਚ ਲਾ ਦੋਗੇ ਲਗਾਤਾਰ, ਕਿਧਰੇ ਨਹੀਂ ਕੁਛ ਹੁੰਦਾ ਵੀਰੋ, ਪੂਰੀ ਜ਼ਿੰਦਗੀ ਬਣ ਜੂਗੀ ਉਹ, ਪੂਰੀ ਜ਼ਿੰਦਗੀ। ਸੋ ਵੀਰੋ, ਆ ਜਾਓ ਵੱਡੀ ਗਿਣਤੀ ਦੇ ਵਿੱਚ।
ਇਹੀ ਬੇਨਤੀਆਂ ਸੀ। ਅਸੀਂ ਤਾਂ ਭਾਈ ਬੈਠੇ ਆ, ਜਦੋਂ ਤੱਕ ਸਾਹ ਚੱਲਦੇ ਆ ਬਾਪੂ ਦੇ ਨਾਲ ਆ, ਨਾਲ ਹੀ ਮਰਾਂਗੇ। ਜੇ ਕੋਈ ਕੁਰਬਾਨੀ ਦੇਣੀ ਪਈ ਤਾਂ ਵੀ ਤਿਆਰ ਆ। ਕਿਉਂ ਜੀ ਮੁੰਡਿਓ?
ਤਿਆਰ ਆ ਬਾਈ।
ਸਾਰੇ ਅਸੀਂ ਤਾਂ ਤਿਆਰ ਆ ਵੀਰੋ। ਸੋ ਘਰਾਂ 'ਚ ਬੈਠਣ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਸੱਪ ਲੰਘੇ ਬਾਅਦ ਉਹਦੀ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ, ਫਿਰ ਭੋਗਾਂ ਦੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਫਿਰ ਬਾਅਦ ਦੇ ਵਿੱਚ ਸ਼ਰਧਾਂਜਲੀਆਂ ਦੇਣ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਹੁਣ ਨਾ ਉੱਠੇ, ਜੇ ਹੁਣ ਨਾ ਜਾਗੇ, ਜੇ ਹੁਣ ਨਾ ਘਰਾਂ ਚੋਂ ਨਿਕਲੇ। ਆ ਜਾਓ ਬਾਈ, ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।